ਅੰਮ੍ਰਿਤਸਰ ਤੋਂ ਦਿਲ ਦਹਿਲਾ ਦੇਣ ਵਾਲੀ ਲੁੱਟ ਦੀ ਵਾਰਦਾਤ ਸਾਹਮਣੇ ਆ ਰਹੀ ਹੈ, ਜਿੱਥੇ ਦਿਨ ਦਹਾੜੇ ਤਿੰਨ ਨਕਾਬਪੋਸ਼ ਨੌਜਵਾਨਾਂ ਨੇ ਸੁਲਤਾਨਵਿੰਡ ਰੋਡ ਤੇ ਸਥਿਤ ਇੱਕ ਕੱਪੜੇ ਦੀ ਦੁਕਾਨ 'ਚ ਦਾਖਲ ਹੋ ਕੇ ਫਾਇਰ ਕਰਦੇ ਹੋਏ ਲੱਖਾਂ ਰੁਪਏ ਦੀ ਨਕਦੀ ਲੁੱਟ ਲਈ। ਵਾਰਦਾਤ ਦੀਆਂ ਤਸਵੀਰਾਂ ਦੁਕਾਨ ਦੇ ਸੀਸੀਟੀਵੀ ਵਿੱਚ ਕੈਦ ਹੋ ਗਈਆਂ, ਜਿਨ੍ਹਾਂ ਦਾ ਡੀਵੀਆਰ ਪੁਲਿਸ ਵੱਲੋਂ ਜਾਂਚ ਲਈ ਕਬਜ਼ੇ 'ਚ ਲੈ ਲਿਆ ਗਿਆ ਹੈ। ਮਿਲੀ ਜਾਣਕਾਰੀ ਅਨੁਸਾਰ ਸ਼ਾਮ ਦੇ ਸਮੇਂ ਤਿੰਨ ਨਕਾਬਪੋਸ਼ ਅਚਾਨਕ ਦੁਕਾਨ 'ਚ ਦਾਖਲ ਹੋਏ। ਬਿਨਾਂ ਕੁਝ ਕਹਿਣ ਦੇ ਇੱਕ ਨੌਜਵਾਨ ਨੇ ਸਿੱਧਾ ਕਾਊਂਟਰ ਵੱਲ ਫਾਇਰ ਕਰ ਦਿੱਤਾ। ਗੋਲੀ ਦੀ ਆਵਾਜ਼ ਨਾਲ ਦੁਕਾਨ 'ਚ ਮੌਜੂਦ ਲੋਕਾਂ 'ਚ ਚੰਦ ਸਕਿੰਟਾਂ 'ਚ ਹੀ ਭਗਦੜ ਮਚ ਗਈ। ਫਾਇਰਿੰਗ ਤੋਂ ਬਾਅਦ ਨੌਜਵਾਨ ਨੇ ਗੱਲੇ 'ਚੋਂ ਲੱਖਾਂ ਰੁਪਏ ਦੀ ਨਕਦੀ ਕੱਢੀ ਅਤੇ ਤੇਜ਼ੀ ਨਾਲ ਮੌਕੇ ਤੋਂ ਫਰਾਰ ਹੋ ਗਿਆ। ਇਹ ਪੂਰੀ ਵਾਰਦਾਤ ਦੁਕਾਨ ਦੇ ਕੈਮਰਿਆਂ 'ਚ ਰਿਕਾਰਡ ਹੋ ਗਈ। ਹਾਲਾਂਕਿ ਫੁਟੇਜ ਇਸ ਵੇਲੇ ਸਾਹਮਣੇ ਨਹੀਂ ਆ ਸਕੀ ਹੈ, ਕਿਉਂਕਿ ਪੁਲਿਸ ਨੇ ਸੀਸੀਟੀਵੀ ਡੀਵੀਆਰ ਜਾਂਚ ਲਈ ਜ਼ਬਤ ਕਰ ਲਿਆ। ਥਾਣਾ ਬੀ ਡਿਵੀਜ਼ਨ ਪੁਲਿਸ ਵੱਲੋਂ ਮੌਕੇ ਤੇ ਭਾਰੀ ਪੁਲਿਸ ਫੋਰਸ ਬੁਲਾਈ ਗਈ ਅਤੇ ਦੁਕਾਨ ਦੇ ਆਸ-ਪਾਸ ਦੇ ਇਲਾਕੇ ਦੀ ਤਫਤੀਸ਼ ਕਰਨੀ ਸ਼ੁਰੂ ਕਰ ਦਿੱਤੀ। ਪੁਲਿਸ ਨੇ ਆਸ-ਪਾਸ ਦੀਆਂ ਹੋਰ ਦੁਕਾਨਾਂ ਦੇ ਕੈਮਰਿਆਂ ਦੀ ਫੁਟੇਜ ਵੀ ਚੈੱਕ ਕਰ ਲਈ ਹੈ, ਤਾਂ ਜੋ ਤਿੰਨੋਂ ਨਕਾਬਪੋਸ਼ ਨੌਜਵਾਨਾਂ ਦੀ ਪਛਾਣ ਕੀਤੀ ਜਾ ਸਕੇ। ਏਸੀਪੀ ਗਗਨਦੀਪ ਸਿੰਘ ਨੇ ਦੱਸਿਆ ਕਿ ਪੁਲਿਸ ਇਸ ਵਾਰਦਾਤ ਨੂੰ ਗੰਭੀਰਤਾ ਨਾਲ ਲੈ ਰਹੀ ਹੈ ਅਤੇ ਵੱਖ-ਵੱਖ ਐਂਗਲਾਂ ਤੋਂ ਜਾਂਚ ਵੀ ਕੀਤੀ ਜਾ ਰਹੀ ਹੈ ਤੇ ਦੋਸ਼ੀਆਂ ਨੂੰ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ। ਉਹਨਾਂ ਕਿਹਾ ਕਿ ਇਲਾਕੇ 'ਚ ਸ਼ੱਕੀ ਨੌਜਵਾਨਾਂ ਦੀ ਹਰ ਹਲਚਲ ਤੇ ਨਿਗਰਾਨੀ ਰੱਖੀ ਜਾ ਰਹੀ ਹੈ ਤੇ ਜਲਦ ਹੀ ਕੋਈ ਵੱਡਾ ਖੁਲਾਸਾ ਵੀ ਕੀਤਾ ਜਾ ਸਕਦਾ ਹੈ।
ਇੱਕ ਇੱਥੇ ਸੁਲਤਾਨਵਿੰਡ ਰੋਡ ਤੇ ਵੀ ਇਨਸੀਡੈਂਟ ਰਿਪੋਰਟ ਹੋਇਆ ਸੀ, ਜਿਸ ਸੰਬੰਧੀ ਇੱਥੇ ਮੌਕੇ ਤੇ ਆਏ ਹਾਂ। ਜੋ ਦੁਕਾਨਦਾਰ ਨੇ ਦੱਸਿਆ ਕਿ ਕੁਝ ਤਿੰਨ ਵਿਅਕਤੀ ਇਹਨਾਂ ਦੇ ਕੋਲ ਆਏ ਨੇ, ਜਿਨ੍ਹਾਂ ਦੇ ਕੋਲ ਵੈਪਨ ਸੀ ਤੇ ਇਹਨਾਂ ਦੇ ਕੁਝ ਕੈਸ਼ ਤੇ ਅਹ, ਨਾਲ ਸਨੈਚ ਕਰਕੇ ਲੈ ਗਏ ਜੀ ਇਹਨਾਂ ਦੇ।
ਤੇ ਕਿੰਨੇ ਪੈਸੇ ਦੱਸੇ ਗਏ ਸਰ ਜਿਹੜੇ ਹੋਏ?
ਦੱਸ ਰਹੇ ਜੀ, ਇਹ ਪੁੱਛ ਰਹੇ ਜੀ ਇਹਨਾਂ ਨੂੰ ਕਿੰਨੇ ਹੈਗੇ।
ਤਾਂ ਸਰ, ਸੀਸੀਟੀਵੀ ਕੈਮਰੇ ਚੈੱਕ ਕੀਤੇ ਜਾ ਰਹੇ ਨੇ ਜੀ ਇੱਥੇ?
ਹਾਂਜੀ ਹਾਂਜੀ, ਸਾਰੇ ਸੀਸੀਟੀਵੀ ਕੈਮਰਾ ਚੈੱਕ ਕਰ ਰਹੇ ਜੀ ਅਸੀਂ ਸਾਰੇ ਕਰਕੇ।
ਤੇ ਗੋਲੀ ਵੀ ਚਲਾਈ ਗਈ ਸਰ ਉਹਨਾਂ ਨੌਜਵਾਨਾਂ ਦੇ ਵੱਲੋਂ ਆ ਕੇ?
ਇਹ ਦੱਸ ਰਹੇ ਇਨੀਸ਼ੀਅਲ ਸਟੇਜ ਆ, ਅਸੀਂ ਆਏ ਆਏ ਹੀ ਹਾਂ ਮੌਕੇ ਤੇ। ਠੀਕ ਹੈ ਜੀ, ਤੁਹਾਨੂੰ ਇਸ ਅਹ, ਸੰਬੰਧੀ ਦੁਬਾਰਾ ਬਰੀਫਿੰਗ ਕਰਤੀ ਜਾਵੇਗੀ।
ਪੈਸੇ ਦੱਸੇ ਸਰ ਕਿੰਨੇ ਲੈ ਗਏ ਨੇ ਜੀ ਨੌਜਵਾਨ?
ਦੱਸ ਰਹੇ ਜੀ ਕਿ ਪੈਸੇ ਲੈ ਕੇ ਉਹ ਦੱਸ ਰਹੇ ਕਿੰਨੇ ਨੇ, ਉਹ ਦੁਬਾਰਾ ਦੱਸ ਦਾਂਗੇ।
ਕਾਰਵਾਈ ਕੀਤੀ ਜਾਏਗੀ ਇਹਨਾਂ ਨੌਜਵਾਨਾਂ?
ਬਿਲਕੁਲ ਜੀ, ਬਿਲਕੁਲ। ਜਲਦ ਆਪਣਾ ਸਾਡੇ ਵੱਲੋਂ ਮੁਕੱਦਮਾ ਦਰਜ ਕਰਕੇ ਤਫਤੀਸ਼ ਸ਼ੁਰੂ ਕੀਤੀ ਜਾਵੇਗੀ ਤੇ ਜਲਦ ਤੋਂ ਜਲਦ ਦੋਸ਼ੀ ਅਰੈਸਟ ਕਰ ਲਏ ਜਾਣਗੇ।
ਉੱਥੇ ਹੀ ਪੁਲਿਸ ਨੇ ਲੋਕਾਂ ਨੂੰ ਅਪੀਲ ਵੀ ਕੀਤੀ ਹੈ ਕਿ ਜੇਕਰ ਕਿਸੇ ਕੋਲ ਇਸ ਵਾਰਦਾਤ ਬਾਰੇ ਕੋਈ ਜਾਣਕਾਰੀ ਹੈ ਜਾਂ ਸ਼ੱਕੀ ਨੌਜਵਾਨਾਂ ਨੂੰ ਕਿਸੇ ਨੇ ਦੇਖਿਆ ਹੈ, ਤਾਂ ਤੁਰੰਤ ਪੁਲਿਸ ਨਾਲ ਸੰਪਰਕ ਕੀਤਾ ਜਾਵੇ। ਹਾਲਾਂਕਿ ਅੰਮ੍ਰਿਤਸਰ 'ਚ ਹੋਈ ਇਸ ਵਾਰਦਾਤ ਦੇ ਦੋਸ਼ੀ ਕਦੋਂ ਗ੍ਰਿਫਤਾਰ ਹੋਣਗੇ, ਹੁਣ ਸਭ ਦੀ ਨਿਗਾਹ ਇਸ ਤੇ ਟਿਕੀ ਹੋਈ ਹੈ।